ਮੈਂ ਲੈਡੀ ਕਨਸਟੇਬਲ ਰਜਨੀ ਮੈਂ ਸੈਂਟਰ ਸਪੋਰਟ ਜਲੰਧਰ ਪ੍ਰੈਕਟਿਸ ਕਰਦੀ ਆ ਮੈਂ ਯੂ ਐਸ اے ਵਰਲਡ ਪੁਲਿਸ ਫਾਇਰ ਗੇਮ ਹੋਈਆਂ ਸੀ ਜਿਹੜੇ ਪਾਰਟਿਸਿਪੇਟ ਕੀਤਾ ਸਾਡੇ ਇਧਰ ਆਲ ਇੰਡੀਆ ਪੁਲਿਸ ਚੋ 골ਡ ਮੈਡਲ ਨੂੰ ਉਥੇ ਮਤਲਬ ਸਿਲੈਕਸ਼ਨ ਹੋਈ ਸੀਗੀ ਤੇ ਉਥੇ ਪਾਰਟਿਸਿਪੇਟ ਕੀਤਾ ਮੇਰੇ ਉਥੇ 400 ਮੀਟਰ ਹਰਡਲਸ 800 ਮੀਟਰ 400 ਦੀ ਰਿਲੇ 100 ਮੀਟਰ ਇਹਦੇ ਵਿੱਚ ਉਹ ਮੇਰੇ 골ਡ ਮੈਡਲ ਆਇਆ ਤੇ ਮੈਂ ਭਾਰਤ ਵੱਲੋਂ ਪਾਰਟਿਸਿਪੇਟ ਕੀਤਾ ਤੇ ਮੈਨੂੰ ਬਹੁਤ ਵਧੀਆ ਲੱਗਾ ਆ ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਸਪੋਰਟ ਮੇਰੀ ਮਦਰ ਦਾ ਆ ਕਿਉਂਕਿ ਇੱਕ ਮੇਰੀ 3 ਸਾਲ ਦੀ ਬੇਟੀ ਆ ਉਹਨਾਂ ਦੇ ਵਿਆਹ ਤੋਂ ਬਾਅਦ ਮੈਂ ਮੈਰਿਜ ਤੋਂ ਬਾਅਦ ਦੁਆਰਾ ਪ੍ਰੈਕਟਿਸ ਸ਼ੁਰੂ ਕੀਤੀ ਆ ਪਹਿਲਾਂ ਮੈਂ ਗੇਮ ਛੱਡਦੀ ਦਿੱਤੀ ਤੇ ਮੇਰੇ ਹਸਬੰਦ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਇਸ ਲਈ ਜੋ ਵੀ ਕੁਝ ਹੈ ਮੇਰੇ ਘਰਦਿਆਂ ਕਰਕੇ ਹੀ ਆ ਮੈਂ ਮੰਨ ਲਉਂਦਾ ਬਹੁਤ ਥੈਂਕ ਯੂ ਕਰਦੀ ਆ ਜੋ ਮੈਂ ਅੱਜ ਇੱਥੇ ਤੱਕ ਪਹੁੰਚੀ ਆ ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਕਦੇ ਇੰਡੀਆ ਨੂੰ ਰਿਪਰੈਜ਼ੈਂਟ ਕਰੂੰਗੀ ਤੇ 골ਡ ਮੈਡਲ ਲੈ ਕੇ ਆਉਂਗੀ ਇਹ ਮੇਰਾ ਇੱਕ ਸੁਪਨਾ ਸੀ ਜੋ ਮੇਰਾ ਘਰਦਿਆਂ ਨੇ ਮਤਲਬ ਮੈਰਿਜ ਤੋਂ ਬਾਅਦ ਮੇਰਾ ਪੂਰਾ ਹੋਇਆ ਤੇ ਮੈਨੂੰ ਅੰਦਰੋਂ ਬਹੁਤ ਜ਼ਿਆਦਾ ਖੁਸ਼ੀ ਆ ਇੱਕ ਹਰ ਪਲੇਅਰ ਦੀ ਇਹ ਹੀ ਤਮੰਨਾ ਹੁੰਦੀ ਆ ਕਿ ਉਹ ਇੰਡੀਆ ਨੂੰ ਰਿਪਰੈਜ਼ੈਂਟ ਕਰੇ ਤੇ ਆਪਣੇ ਦੇਸ਼ ਲਈ ਇੱਕ ਮੈਡਲ ਲੈ ਕੇ ਆਵੇ ਉਹ ਮੈਡਲ ਲੈ ਆ ਕੇ ਮੈਨੂੰ ਮਤਲਬ ਅੱਜ ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ ਆ ਤੇ ਮੈਂ ਆਪਣੇ ਦੇਸ਼ ਦਾ ਤੇ ਆਪਣੇ ਪੰਜਾਬ ਦਾ ਆਪਣੇ ਗੁਰਦਾਸਪੁਰ ਜ਼ਿਲ੍ਹੇ ਦਾ ਮੈਨੂੰ ਬਹੁਤ ਜ਼ਿਆਦਾ ਧੰਨਵਾਦ ਸਾਰਿਆਂ ਦਾ ਕਰਦੀ ਆ ਕਿੱਥੇ ਹੋਈਆਂ ਸੀਗੀਆਂ ਇਹ ਗੇਮ ਇਹ ਯੂਐਸਏ ਵਿੱਚ ਬਰਮਿੰਗਮ ਵਿੱਚ ਗੇਮਸ ਹੋਈਆਂ ਸੀਗੀਆਂ 27 ਤੋਂ ਆਪਣੇ 6 ਜੁਲਾਈ ਤੱਕਰ ਤੇ ਉੱਥੇ ਕੰਪੀਟੀਸ਼ਨ ਹੋਇਆ ਸੀਗਾ ਪੂਰੇ ਵਰਲਡ ਦੀਆਂ ਜਿੰਨੀਆਂ ਫੋਰਸਾਂ ਸੀਗੀਆਂ ਇਹ ਸਾਰੇ ਆਏ ਸੀਗੇ ਸਾਡੇ ਆਲ ਇੰਡੀਆ ਮਤਲਬ ਪੁਲਿਸ ਕੰਟਰੋਲ ਬੋਰਡ ਬਲੋ ਘੱਟੋ ਘੱਟ 250 ਬੱਚਾ ਜਿਹੜਾ ਪਾਰਟਿਸਪੇਟ ਕੀਤਾ ਸਾਰੀਆਂ ਡਿਸਪਲਨ ਫੋਰਸਾਂ ਦਾ CRPF BSF ਪੰਜਾਬ ਪੁਲਿਸ ਸਾਰੇ ਸੀਗੇ ਉਹਦੇ ਵਿੱਚ ਅਸੀਂ ਪਾਰਟਿਸਪੇਟ ਕੀਤਾ ਇਹ ਕਰੋ ਦੇ ਗੇਮ ਸ਼ੁਰੂ ਕੀਤੀ ਮੈਨੂੰ 2007 ਦੀ ਕੰਪੀਟੀਸ਼ਨ ਮੈਂ ਖੇਡ ਰਹੀ ਹਾਂ ਤੇ 2007 ਤੋਂ ਬਾਅਦ 2014 ਵਿੱਚ ਮੇਰਾ ਨੈਸ਼ਨਲ ਜੋ ਮੈਡਲ ਆਇਆ ਤੇ 2017 ਵਿੱਚ ਮੈਂ ਪੰਜਾਬ ਪੁਲਿਸ ਐਜ਼ ਅ ਕਨਸਟੇਬਲ ਜੁਆਇਨ ਕੀਤਾ ਤੇ ਉਸ ਤੋਂ ਬਾਅਦ 4 ਸਾਲ ਮੈਂ ਮਤਲਬ ਇੰਜਰੀ ਚ ਹੀ ਰਹੀ ਹਾਂ ਮੋਸਟਲੀ ਜਿਆਦਾਤਰ ਨੈਸ਼ਨਲ ਪਾਰਟਿਸਿਪੇਟ ਕਰਨਾ ਕਦੇ 4th ਆਇਆ ਨਾ 5th ਆਇਆ ਨਾ ਫੇ 2020 ਚ ਮੇਰੀ ਮੈਰिज ਹੋ ਗਈ 21 ਚ ਮੇਰੀ ਬੇਟੀ ਹੋਈ ਆ ਤੇ 22 ਚ ਮੈਂ ਬੇਸਿਕ ਟ੍ਰੇਨਿੰਗ ਕਰਨ ਚ ਲੱਗੀ ਤੇ ਉਹ ਦੁਆਰਾ ਮੈਂ ਆਫਟਰ ਮਤਲਬ ਮੈਰिज ਤੋਂ ਬਾਅਦ ਸ਼ੁਰੂ ਕੀਤੀ ਗੇਮ ਤੇ ਲਗਾਤਾਰ ਮਤਲਬ ਕੰਪੀਟੀਸ਼ਨ ਲੜਨ ਤੋਂ ਬਾਅਦ ਮਤਲਬ ਅੱਜ ਮੈਂ ਪੂਰੇ 10 ਸਾਲ ਦੀ ਮਿਹਨਤ ਤੋਂ ਬਾਅਦ ਕਹਿ ਸਕਦੀ ਹਾਂ ਕਿ ਜੋ ਮੈਂ ਚਾਹਤੀ ਸੀ ਉਹ ਪੂਰਾ ਹੋ ਸਕਿਆ ਇੱਕ ਘਰਦਿਆਂ ਦੀ ਬਦੌਰਦ ਕਰਕੇ ਬਹੁਤ ਵਧੀਆ ਲੱਗਾ ਮੈਨੂੰ ਘਰਦਿਆ ਨੇ ਬਹੁਤ ਜ਼ਿਆਦਾ ਮਤਲਬ ਉੱਥੋਂ ਹੀ ਮੈਨੂੰ ਪੁੱਛਦੇ ਆ ਰਿਹਾ ਕਦੋਂ ਕੱਲ ਕੱਲ ਰਾਤ ਹੀ ਅਸੀਂ ਆਏ ਆ ਯੂ ਐਸ ਏ ਤੋਂ ਤੇ ਪਹੁੰਚੇ ਆ ਅਮ੍ਰਿਤਸਰ ਤੋਂ ਸਿੱਧਾ ਇੱਧਰ ਆਏ ਆ ਤੇ ਘਰਦਿਆਂ ਨੇ ਬਹੁਤ ਵਧੀਆ ਵੈਲਕਮ ਕੀਤਾ ਅਪਰੀਸ਼ੀਏਟ ਕੀਤਾ ਉਹਨਾਂ ਨੂੰ ਇੱਕ ਬਹੁਤ ਜ਼ਿਆਦਾ ਖੁਸ਼ੀ ਆ ਮੇਰੇ ਪੂਰੇ ਜ਼ਿਲ੍ਹੇ ਨੂੰ ਮੇਰੇ ਘਰਦਿਆਂ ਨੂੰ ਮੇਰੇ ਪੂਰੇ ਮਹੱਲੇ ਨੂੰ ਮੇਰੇ ਸਾਰੇ ਰਿਲੇਟਿਵਾਂ ਬਹੁਤ ਜ਼ਿਆਦਾ ਖੁਸ਼ ਆ ਇਸ ਤਰ੍ਹਾਂ ਅਕੜ ਤਕਰੀਬ ਦੇਖਿਆ ਗਿਆ ਵੀ ਸੋਸ਼ਲ ਮੀਡੀਆ ਤੇ ਕੁੜੀਆਂ ਜਿੰਨੀਆਂ ਰੀਲਾਂ ਵੱਲ ਜ਼ਿਆਦਾ ਧਿਆਨ ਦੇ ਰਹੀਆਂ ਕੀ ਮੈਸੇਜ ਆਉਣਾ ਲੜਕੀਆਂ ਨੂੰ ਜਾਂ ਜਿਹੜੇ ਆਪਣੇ ਸੁਪਨੇ ਧੂਰੇ ਕਰਕੇ ਘਰ ਬੈਠ ਜਾਂਦੀਆਂ ਮੈਂ ਇਹੀ ਕਹਿਣਾ ਚਾਹਣੀ ਕਿ ਮਤਲਬ ਜੋ ਕਿ ਅੱਜਕੱਲ ਮੋਸਟਲੀ ਅਸ਼ਲੀਲ ਵੀਡੀਓਜ਼ ਜ਼ਿਆਦਾ ਕੁੜੀਆਂ ਮਤਲਬ ਕਰ ਰਹੀਆਂ ਆ ਆ ਪ੍ਰਮੋਟ ਤਾਂ ਮਤਲਬ ਉਹ ਸਾਡੇ ਵਰਗੇ ਬੰਦੇ ਹੀ ਕਰਦੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਲਾਈਕ ਕਰਦੇ ਆ ਇੱਕ ਪਲੇਅਰ ਦੀ ਜ਼ਿੰਦਗੀ ਜਿੰਨੀ ਮਤਲਬ ਟਫ ਹੁੰਦੀ ਆ ਉਸ ਤੋਂ ਬਾਅਦ ਨਹੀਂ ਹੁੰਦੀ ਕਿ ਕੁੜੀ ਦੀ ਐ ਜੇ ਤਾਂ ਬਹੁਤ ਜ਼ਿਆਦਾ ਹੁੰਦੀ ਆ ਕੁੜੀਆਂ ਨੂੰ ਮਤਲਬ ਕਿੰਨੇ ਮਤਲਬ ਚੀਜ਼ਾਂ ਚੋਂ ਨਿਕਲਣਾ ਪੈਂਦਾ ਹੈ ਤੇ ਕੁੜੀ ਨੂੰ ਖੇਡਣ ਵਾਸਤੇ ਬਾਹਰ ਜਾਣਾ ਪੈਂਦਾ ਆ ਇਸ ਸਟੇਟ ਤੋਂ ਬਾਹਰ ਮਤਲਬ ਪੇਰੈਂਟਸ ਤੋਂ ਬਿਨਾਂ ਉਹ ਕਿਤੇ ਕੁਝ ਵੀ ਨਹੀਂ ਕਰ ਸਕਦੀਆਂ ਹੈਗੀਆਂ ਹੁਣ ਮੈਂ ਜਿੱਥੇ ਤੇ ਗਈਆਂ ਮਤਲਬ ਮੇਰੇ ਹਸਬੰਡ ਮੇਰੇ ਨਾਲ ਸੀਗੇ ਤੇ ਜਾ ਕੇ ਕੰਪੀਟੀਸ਼ਨ ਲੜਨਾ ਹਰ ਤੇ ਨਾਲ سپورਟ ਚਾਹੀਦੀ ਉਹ ਬਹੁਤ ਚੀਜ਼ਾਂ ਮਤਲਬ ਮੈਟਰ ਕਰਦੀਆਂ ਕੋਚ ਤੋਂ ਬਿਨਾਂ ਅਸੀਂ ਨਹੀਂ ਕੁਝ ਕਰ ਸਕਦੇ ਹੈਗੇ ਆਪਣਾ Aim ਪੂਰਾ ਕਰਨ ਦੇ ਲਈ ਮਤਲਬ ਕੀ ਮੰਚ ਸੋਚਿਆ ਸੀਗਾ ਜਾਂ ਦੂਸਰਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੀ ਵੀ ਆਪਣਾ Aim ਪੂਰਾ ਕਰਨ ਨੂੰ ਆ ਤੇ ਹੀ ਕੁਝ ਕਰਨਾ ਚਾਹੀਦਾ ਮੈਂ ਤਾਂ ਸੋਚਿਆ ਸੀਗਾ ਸ਼ਾਇਦ ਮੇਰੇ ਕੋਲ ਨਹੀਂ ਹੋਵੇਗਾ ਕਿ ਕਾਫੀ ਟਾਈਮ ਹੋ ਗਿਆ ਮੇਰੇ ਇੰਜਰੀ ਆਈ ਜਾ ਰਹੀ ਸੀ ਕਿ ਕੋਈ 10 ਸਾਲ ਦਾ ਸਟਰਗਲ ਥੋੜਾ ਨਹੀਂ ਹੁੰਦਾਗਾ ਮੇਰੀ ਉਮਰ ਵੀ 34 ਹੋ ਗਈ ਆ ਤੇ ਮੈਂ ਸੋਚਿਆ ਸੀ ਸ਼ਾਇਦ ਨਹੀਂ ਹੋ ਸਕਦਾ ਪਰ ਇੱਕ ਮਨ ਚ ਇੱਕ ਮਤਲਬ ਦਿਨ ਰਾਤ ਇੱਕੋ ਸੁਪਨਾ ਆਉਂਦਾ ਸੀ ਮੈਨੂੰ ਇੰਡੀਆ ਦਾ ਬਹੁਤ ਜ਼ਿਆਦਾ ਤੇ ਜਦੋਂ ਮੇਰੀ ਬੇਟੀ ਹੋਈ ਆ ਉਸ ਤੋਂ ਬਾਅਦ ਮਤਲਬ 3-4 ਮਹੀਨੇ ਬਾਅਦ ਮੇਰੇ ਹਸਬੰਦ ਨੇ ਕਿਹਾ ਕਿ ਮੇਰਾ ਮਨ ਬੜਾ ਮਤਲਬ ਹੋਰ ਤਰ੍ਹਾਂ ਰਹਿੰਦਾ ਸੀ ਉਹ ਕਹਿੰਦਾ ਤੂੰ ਇੱਕ ਵਾਰੀ ਦੁਬਾਰਾ ਗੇਮ ਸ਼ੁਰੂ ਕਰ ਲੈ ਮੈਂ ਕਿ ਜੇ ਸ਼ੁਰੂ ਕਿੱਥੇ ਹੋਣੀ ਮੇਤੋਂ ਪਰ ਨਹੀਂ ਕਹਿੰਦੇ ਤੂੰ ਇੱਕ ਵਾਰੀ ਸ਼ੁਰੂ ਪਰ ਮੈਂ ਉਸ ਟਾਈਮ ਦੁਆਰਾ ਜਦੋਂ ਗੇਮ ਸ਼ੁਰੂ ਕੀਤੀ ਮੇਰੇ ਹਸਬੰਡ ਵੀ ਮਤਲਬ ਬਹੁਤ ਜ਼ਿਆਦਾ ਗੇਮ ਕਰਦੇ ਆ ਜਿਵੇਂ ਜਾਂਦੇ ਜਾਂਦੇ ਆ ਇਹਨਾਂ ਵੱਲ ਦੇਖ ਕੇ ਮੈਨੂੰ ਹੁੰਦਾ ਕਿ ਪੰਮੀ ਹੋਵੇ ਚਾਹੇ ਨੇਰੀ ਹੋਵੇ ਇਹਨਾਂ ਨੇ ਨਹੀਂ ਮਤਲਬ ਕਦੇ ਵੀ ਆਪਣੀ ਗੇਮਸਟਾਪ ਕੀਤੀ ਹੈਗੀ ਫਿਰ ਕਹਿੰਦੇ ਤੂੰ ਵੀ ਕਰਿਆ ਕਰ ਬਸ ਇਹਨਾਂ ਦਾ ਮੈਨੂੰ ਬਹੁਤ ਜ਼ਿਆਦਾ ਸਪੋਰਟ ਰਿਹਾ ਮੈਂਟਲੀ ਤੌਰ ਤੇ ਮੈਂ ਉਹ ਮੈਂਟਲੀ ਤੌਰ ਤੇ ਉੱਭਰ ਕੇ ਦੁਬਾਰਾ ਮਤਲਬ ਗੇਮ ਕੀਤੀ ਹੈ ਇਹਨਾਂ ਕਰਕੇ ਕੀਤੀ ਆ ਖੁਸ਼ੀ ਹੋਈ ਆ ਹਾਂਜੀ ਬਹੁਤ ਜ਼ਿਆਦਾ ਮਤਲਬ ਖੁਸ਼ੀ ਹੈ ਇੱਕ ਤਰ੍ਹਾਂ ਦੀ ਕਿ ਕਦੇ ਸੋਚਿਆ ਨਹੀਂ ਸੀਗਾ ਅੱਖਾਂ 'ਚ ਇੱਕ ਡ੍ਰੀਮ ਸੀਗਾ ਮੇਰੇ ਕਿ ਸ਼ਾਇਦ ਮੈਂ ਇਹ ਪੂਰਾ ਕਰ ਪਾਉਂਗੀ ਕਿ ਨਹੀਂ ਪਰ ਪਰ ਮੈਨੂੰ ਲੱਗਿਆ ਨਹੀਂ ਸੀਗਾ ਕਿ ਹੋਊਗਾ ਸੋਚ ਸੀ ਮੇਰੀ ਇਹ ਕਰ ਮੇਰੇ ਮਦਰ ਵੀ ਮਤਲਬ ਜਿਹੜੇ ਹੈਗੇ ਉਹ ਐਥਲੀਟ ਆ ਤੇ ਘਰ ਦੇ ਜਿੰਨੇ ਵੀ ਹੈਗੇ ਸਾਰੇ ਪਲੇਅਰ ਆ ਮੇਰੇ ਇੱਕ ਤਰੀਕੇ ਦੇ ਨਾਲ ਤੇ ਮੈਨੂੰ ਬਹੁਤ ਸਪੋਰਟ ਰਹੀ ਆ ਮੇਰੀ ਮਦਰ ਨੇ ਮੈਨੂੰ ਬਹੁਤ ਸਾਥ ਦਿੱਤਾ ਮੇਰੀ ਬੇਟੀ ਆ ਦੇਖੋ 3 ਸਾਲ ਸਾਢੇ 3 ਸਾਲ ਦੀ ਆ ਤੇ ਬੱਚੇ ਨੂੰ ਛੱਡ ਕੇ ਗੇਮ ਕਰਨੀ ਔਰ ਮੰਮੀ ਨੇ ਸਾਰਾ ਮੈਨੂੰ ਕਦੇ ਉਹਦੀ ਫਿਕਰ ਨਹੀਂ ਰਹੀ ਹੈਗੀ ਸਾੜੇ ਭਾਬੀ ਉਹਨਾਂ ਨੇ ਸਾਡੇ ਮੱਲੇ ਵਾਲੇ ਨੇ ਬਹੁਤ ਮੇਰੀ ਬੇਟੀ ਦਾ ਸਾਥ ਦਿੱਤਾ ਉਹਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਉਹਨੂੰ ਸਾਹਮਦੇ ਆ ਤਿਆਰੀ ਕਰ ਰਹੀਆਂ ਹੋਰ ਤੇ ਰੱਬ ਸੁੱਖ ਰੱਖੇ ਦੇਖੋ ਤੇ ਤਿਆਰੀ ਕਰ ਰਹੀਆਂ ਮਤਲਬ ਇਹ ਤੋਂ ਹੋਰ ਜ਼ਿਆਦਾ ਬੈਟਰ ਪਰਫਾਰਮੈਂਸ ਚਾਹੀਦੀ ਹੈ ਮੈਂ ਜਿੱਦਾਂ ਹੁਣ ਸਾਡੇ ਇਸ ਟਾਈਮ ਪੀਟੀਯੂ ਸ਼ਾ ਦਾ ਰਿਕਾਰਡ ਬ੍ਰੇਕ ਹੋਇਆ ਸੀਗਾ ਸਾਡੇ ਇੱਕ ਕੁੜੀ ਨੇ ਕੀਤਾ ਸੀਗਾ ਉਸ ਤੋਂ ਬਾਅਦ ਉਹ ਦੁਬਾਰਾ ਰਿਕਾਰਡ ਨਹੀਂ ਬ੍ਰੇਕ ਕਰਿਆ ਕਿ ਮੈਂ 400 ਮੀਟਰ ਹਡਲਸ ਕਰਦੀਆਂ ਮਤਲਬ ਮੇਰਾ ਡਰੀਮ ਆ ਕਿ ਮੈਂ ਵੀ ਉਹ ਰਿਕਾਰਡ ਬ੍ਰੇਕ ਕਰਾਂ ਜੇ ਮੈਂ ਮੇਰਾ ਨਾਮ ਰਜੇਸ਼ ਕੁਮਾਰ ਹੈ ਮੈਂ ਸਪੋਰਟ ਆਫ ਇੰਡੀਆ ਦੇ ਵਿੱਚ ਰੈਸਲਿੰਗ ਕੋਚ ਐਜੇ ਕੰਮ ਕਰਦਾ ਹਾਂ ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਜੋ ਵਾਈਫ ਨੇ ਉਹ ਗਲ ਪੁਲਿਸ ਦੇ ਜੀਮ ਹੋਇਆ ਨੇ ਬਰਮਿੰਗਮ ਦੇ ਵਿੱਚ ਇਹ ਸਤ ਦੇ ਵਿੱਚ ਪੂਰੇ ਵਿੱਚ ਉਹਨਾਂ ਨੇ ਸੈਵਿੰਗ ਇਵੈਂਟਸ ਦੇ ਵਿੱਚ ਪਾਰਟਿਸਪੇਟ ਕੀਤਾ ਜਿਹਦੇ ਵਿੱਚ ਉਹਨਾਂ ਦਾ ਸੈਵਿੰਗ ਮੈਡਲ ਆਏ ਨੇ ਤੇ ਉਹਨਾਂ ਨੇ ਆਪਣੇ ਡਿਪਾਰਟਮੈਂਟ ਦਾ ਪੰਜਾਬ ਪੁਲਿਸ ਦਾ ਹੀ ਨਹੀਂ ਪੂਰੇ ਆਪਣੇ ਇੰਡੀਆ ਦਾ ਵੀ ਨੈਸ਼ਨ ਦਾ ਨਾਮ ਰੋਸ਼ਨੀ ਕੀਤਾ ਤੇ ਸਾਨੂੰ ਬਹੁਤ ਖੁਸ਼ੀ ਆ ਇਨਾ ਕੁਛ ਨਾ ਸਰੀਆ ਜੀ ਨੋ। ਦੇਖੋ ਜੀ ਇਹਦੇ ਵਿੱਚ ਇਕੱਲਾ ਪਰਿਵਾਰ ਦਾ ਤੇ ਚਲੋ ਹੈ ਹੀ ਹੈ ਸੰਘਰਸ਼ ਨਾਲ ਕੋਚ ਦਾ ਨਾ ਡਿਪਾਰਟਮੈਂਟ ਦੀ ਬੜੀ ਸਪੋਰਟ ਰਹੀ ਆ ਕਿਉਂਕਿ ਇਸ ਟਾਈਮ ਵਾਈਫ ਹੈਡ ਕਨਸਟੇਬਲ ਹੋ ਗਏ ਨੇ ਅੱਗੇ ਹੁਣ ਚਲੋ ਪ੍ਰੋਮੋਸ਼ਨ ਹੋਏ ਕਿ ਉਹਨੇ ਐਸੇ ਬਣ ਗਏ। ਇਹਦੇ ਨਾਲ ਮੇਰੇ ਮਦਰ ਦਾ ਔਰ ਮੇਰੇ ਬ੍ਰਦਰ ਨੇ ਛੋਟੇ ਇਹ ਸਾਰਾ ਖਾਣ ਪੀਣ ਦਾ ਸਪਲੀਮੈਂਟ ਦਾ ਸਾਰਾ ਇਹੋ ਹੀ ਦੇਖਦੇ ਨੇ ਤੇ ਇਹਨਾਂ ਦਾ ਬਹੁਤ ਸਹਿਯੋਗ ਆ ਔਰ ਜ਼ਿਆਦਾਤਰ ਜਿਹੜੇ ਇਹਨਾਂ ਦੇ ਕੋਚ ਹੈਗੇ ਨੇ ਪੰਜਾਬ ਪੁਲਿਸ ਦੇ ਔਰ ਉਹਨਾਂ ਦੇ ਜਿਹੜੇ ਆਫੀਸਰਸ ਹੈਗੇ ਨੇ ਸਾਰਾ ਉਹਨਾਂ ਦਾ ਬਹੁਤ ਸਹਿਯੋਗ ਆਗਾ। ਕਿ ਕਿ ਨਨੂ ਸਿਰਫ ਐਜ਼ ਅ ਗੇਮ ਕਰਨ ਵਾਸਤੇ ਫ੍ਰੀ ਕੀਤਾ ਆ ਕਿ ਤੁਸੀਂ ਗੇਮ ਕਰਨੀ ਹੈ ਔਰ ਕੁਛ ਨਹੀਂ ਔਰ ਉਹਨਾਂ ਨੇ ਉਹ ਕਰਕੇ ਵੀ ਦਿਖਾਇਆ ਚਲੋ ਅੱਗੇ ਇਹ ਹੋ ਪੈ ਗਈ ਆ ਇਨ ਫਾਦਰ ਇਨ ਫਿਊਚਰ ਦੇ ਵਿੱਚ ਕੀ ਆਲ ਰੈਟਾਂ ਦੇ ਵਿੱਚ ਹੋਰ ਮਿਹਨਤ ਕਰਨਗੇ ਔਰ ਹੁਣ ਵਰਲਡ ਲੈਵਲ ਤੇ ਖੇੜਗੇ ਨੇ ਅੱਗੇ ਹੋਰ ਇੰਟਰਨੈਸ਼ਨਲ ਲੈਵਲ ਤੇ ਜਿੰਨੇ ਹੋ ਸਕਣ ਵੱਧ ਵੱਧ ਮੈਡਲ ਅਚੀਵ ਕਰਨਗੇ ਇੰਡੀਆ ਦੇ ਲਈ ਨੇਸ਼ਨ ਦੇ ਲਈ ਸਭ ਤੋਂ ਪਹਿਲੇ ਤੇ ਮੈਂ ਇੱਥੇ ਆਇਆ ਨੂੰ ਸਾਰਿਆਂ ਨੂੰ ਜੀ ਆਖਦੀ ਆ ਕਿਉਂਕਿ ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਤੇ ਜੋ ਕਿ ਅੱਜ ਮੇਰੀ ਇਹ ਮਤਲਬ ਕਿ ਬੇਟੀ ਹੈ ਮੇਰੀ ਨੋਨੀਆ ਜੋ ਕਿ ਕੰਪੀਟੀਸ਼ਨ ਵਰਲਡ ਕੰਪੀਟੀਸ਼ਨ ਖੇੜ ਗਈ ਮੈਨੂੰ ਬਹੁਤ ਖੁਸ਼ੀ ਆ ਮੈਂ ਕਿਨਿਕ ਸਾਰੀਆਂ ਹੀ ਬੇਟੀਆਂ ਅਗੇ ਇਦਾਂ ਨਿਕਲ ਤੇ ਕੁਝ ਕਰਕੇ ਦਿਖਾਣ ਕਿ ਪੁੱਤਾਂ ਨਾਲੋਂ ਬੇਟੀਆਂ ਘੱਟ ਨਹੀਂ ਹੁੰਦੀਆਂ ਬਾਕੀ ਕਿ ਜਦੋਂ ਦੀ ਮੈਰਜ ਹੋਈ ਹੈ ਮੈਂ ਕਦੇ ਵੀ ਇਹਨੂੰ ਇਹ ਨਹੀਂ ਕਿਹਾ ਕਿ ਤੂੰ ਗੇਮ ਨਹੀਂ ਕਰਨੀ ਇਸ ਪੂਰਾ سپورਟ ਹੈ ਕਿ ਤਰਾ ਕਿ ਤੁਸੀਂ ਗੇਮ ਕਰਨੀ ਆ ਤੁਸੀਂ ਕਰੋ ਬੇਟੀ ਦੀ ਕੋਈ ਫਿਕਰ ਨਹੀਂ ਕਰਨੀ ਤਿੰਨ ਮੰਥ ਦੀ ਬੇਟੀ ਸੀ ਜਦੋਂ ਦੀ ਮੈਂ ਮਤਲਬ ਕਿ ਸੰਭਾਲੀ ਹੋ ਸਕੂਲ ਵੀ ਜਾਂਦੀ ਹੁਣ ਮੈਂ ਕਿਹਾ ਤੁਸੀਂ ਇਹਦੀ ਕੋਈ ਟੈਨਸ਼ਨ ਨਹੀਂ ਲੈਣੀ ਤੇ ਮੈਂ ਆਪਣੇ ਨਾਲ ਵੀ ਵੱਧ ਕੇ ਨੂੰ ਮਿਲ ਕੇ ਆਪਣੇ ਪੁੱਤ ਨਾਲ ਵੀ ਵੱਧ ਕੇ ਇਸ ਆਪਣੇ ਨੌ ਨੂੰ ਰੱਖਿਆ ਵੀ ਕਿਸੇ ਗਾਦੇ ਤੋਂ ਪੈਨਸ਼ਨ ਨਹੀਂ ਲੈਣੀ ਤੇ ਮੈਂ ਵੀ ਸਪੋਰਟਸਮੈਨ ਰਹੇ ਹਾਂਜੀ ਮੈਂ ਵੀ ਸਪੋਰਟਸਮੈਨ ਸੀ ਪਹਿਲੇ ਅਰੇ ਮੈਂ ਵੀ ਕਰਦੇ ਤੁਸੀਂ ਸਪੋਰਟ ਮੈਂ ਵੀ ਅਸਲੀਅਤ ਸੀਗੀ ਮੈਂ ਵੀ ਗੇਮ ਕਰਦੇ ਰਹੇ ਤੇ ਬਾਕੀ ਦੇਖੋ ਮੇਰੇ ਬੇਟੇ ਸੀਗੇ ਦੋ ਪਰਵੇਸ਼ੈਨਾ ਦੀ ਕਿਤੇ ਛੋਟੇ ਛੋਟੇ ਰਹਿ ਗਏ ਸੀ ਪਾਪਾ ਦੀ ਡੈਥ ਹੋ ਗਈ ਮੈਂ ਬੜਾ ਆਪਣੇ ਲਾਈਫ ਚ ਸਟਰਗਲ ਕੀਤਾ ਮੈਂ ਕਹਿੰਦੀ ਕਿ ਜਿੰਨਾ ਸਟਰਗਲ ਮੈਂ ਕੀਤਾ ਨਾ ਕੋਈ ਕਰ ਨਹੀਂ ਸਕਦਾ ਮੇਰੀ ਜਗ੍ਹਾ ਤੇ ਅਗਰ ਮੇਰੀ ਜਗ੍ਹਾ ਤੇ ਕੋਈ ਹੋਰ ਹੁੰਦਾ ਤੇ ਅੱਜ ਨੂੰ ਕਦੋਂ ਦਾ ਛੱਡ ਕੇ ਚੱਲ ਜਾਂਦਾ ਕਿ ਮੈਂ ਛੋਟੇ ਛੋਟੇ ਬੱਚਿਆਂ ਨੂੰ ਕੀ ਬਹੁਤ ਮਿਹਨਤ ਕੀਤੀ ਆਪਣੇ ਬੱਚੇ ਪਰਵਿਸ਼ ਕੀਤੇ ਆ ਪੜਾਇਆ ਲਿਖਾਇਆ ਡਿਗਰੀਆਂ ਕਰਵਾਈਆਂ ਨੌਕਰੀਆਂ ਤੇ ਲਵਾਇਆ ਤੇ ਅੱਜ ਮੈਨੂੰ ਇਹ ਸਮਾਂ ਖੁਸ਼ੀ ਦਾ ਦੇਖਣ ਨੂੰ ਮਿਲਿਆ ਅੱਗੇ ਕੀ ਉਮੀਦ ਰੱਖਦੇ ਹੋ ਜੀ ਅੱਗੇ ਮੈਂ ਆਈ ਮੀਦੇ ਰੱਖਦੇ ਕਿ ਇਸ ਕੋ ਵੱਧ ਕੇ ਹੋਰ ਮਤਲਬ ਮਿਹਨਤ ਕਰੇ ਮੇਰੀ ਬੇਟੀ ਹੋਰ ਵਧੀਆ ਤੋਂ ਵਧੀਆ ਮੈਡਲ ਲੈ ਕੇ ਆਵੇ